ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਕਥਾ ਵਿੱਚ ਮਸਕੀਨ ਜੀ ਕੁਝ ਉਹ ਕੰਮਾਂ ਬਾਰੇ ਦੱਸ ਰਹੇ ਹਨ ਜੋ ਲੋਕ ਪਰਮਾਤਮਾ ਨੂੰ ਪਾਉਣ ਲਈ ਕਰ ਰਹੇ ਹਨ, ਪਰ ਉਹ ਵਿਅਰਥ ਹਨ, ਜਿਨ੍ਹਾਂ ਦਾ ਕੋਈ ਫਲ ਨਹੀਂ ਹੁੰਦਾ। ਔਰ ਇਹ ਕੰਮ ਸਾਰੀ ਦੁਨੀਆ ਵਿੱਚ ਹੋ ਰਹੇ ਹਨ, ਚਾਹੇ ਉਹ ਇੰਡੀਆ ਵਿੱਚ ਹੋਣ, ਚਾਹੇ ਉਹ ਫੋਰਨ ਕੰਟਰੀਜ਼ ਦੇ ਵਿੱਚ ਹੋਣ, ਸਾਰੇ ਕਿਤੇ ਹੀ ਇਹ ਵਿਅਰਥ ਕੰਮ ਹੋ ਰਹੇ ਹਨ। ਚਲੋ ਸੁਣਦੇ ਹਾਂ ਇਹ ਵੀਡੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰ ਆਸ਼ਾ ਰੱਖਣੀ, ਕਹਿੰਦੇ ਮੂਰਖਤਾ ਦਾ ਇਹ ਪਹਿਲਾ ਲੱਛਣ ਵਿਅਰਥ ਆਸ਼ਾ। ਹਰ ਸੁੱਖ ਬੇਰਸ ਹੋ ਜਾਂਦਾ, ਹਰ ਸੁੱਖ ਦੁੱਖ ਦੇ ਵਿੱਚ ਬਦਲ ਜਾਂਦਾ ਹੈ, ਹਰ ਸੁੱਖ ਆਮ ਰੋਜ਼ ਦੀ ਰੂਟੀਨ ਬਣ ਜਾਂਦਾ ਹੈ, ਕੁਝ ਵੀ ਨਹੀਂ, ਕੁਝ ਵੀ ਨਹੀਂ। ਇਹ ਵੀ ਮੈਂ ਅਰਜ਼ ਕਰਦੇ ਹਾਂ। ਦੂਸਰਾ ਵਿਅਰਥ ਕਰਮ, ਕਿਹੜਾ ਵਿਅਰਥ ਕਰਮ? ਜਿਹਦਾ ਕੋਈ ਫਲ ਹੀ ਨਹੀਂ, ਕੁਝ ਵੀ ਫਲ ਨਹੀਂ। ਜਿਸ ਤੇ ਹੁਣ ਕਹੀਏ ਪੁੰਨਿਆਂ ਦਾ ਵਰਤ ਰੱਖਦਾ, ਮੱਸਿਆ ਦਾ ਵਰਤ ਰੱਖਦਾ ਪਿਆ, ਪਿੱਪਲ ਨੂੰ ਪਾਣੀ ਦਿੰਦਾ ਪਿਆ। ਇੱਕ ਤਿਉਹਾਰ ਹੈ ਭਾਰਤ ਵਿੱਚ, ਉਸ ਦਿਨ ਮਾਤਾਵਾਂ ਆਵਲੇ ਦੇ ਦਰਖਤ ਨੂੰ ਧਾਗਾ ਬੰਨਣਗੀਆਂ। ਆਵਲੇ ਦਾ ਇੱਕ ਦਰਖਤ ਕਿਧਰੇ ਸਾਡੇ ਗੁਰਮਤਿ ਸਮਾਗਮ ਸਥਾਨ ਤੇ ਕਦੀ ਕਦੀ ਉਹਨਾਂ ਦਾ ਤਿਉਹਾਰ ਸਾਡੇ ਛੋਟੇ ਸਮਾਗਮ ਦੇ ਦਿਨਾਂ 'ਚ ਆ ਜਾਂਦਾ। ਬੜੀਆਂ ਮਾਤਾਵਾਂ ਆਉਂਦੀਆਂ ਹਿੰਦੂ ਘਰਾਣੇ ਦੀਆਂ। ਕਈ ਦਫਾ ਰਾਗੀ ਸਿੰਘ ਔਖੇ ਹੁੰਦੇ ਨੇ ਤੇ ਡਿਸਟਰਬ ਕਰਨਗੀਆਂ, ਇਹ ਵੀ ਆਪਣੇ ਗੀਤ ਗਾਉਣ ਲੱਗ ਪੈਂਦੀਆਂ। ਤੇ ਕਈ ਦਫਾ ਮੈਨੂੰ ਕਿਹਾ ਇਹ ਆਵਲਾ ਕੱਟ ਦਿਓ, ਮੈਂ ਕਿਹਾ ਨਹੀਂ ਲੱਗਿਆ ਹੋਇਆ ਠੀਕ ਹੈ। ਕਦੀ ਕਦਾਈ ਇਸ ਤਰ੍ਹਾਂ ਹੁੰਦਾ, ਅੱਗੇ ਪਿੱਛੇ ਤਿਉਹਾਰ ਉਹਨਾਂ ਦਿਨਾਂ 'ਚ ਨਹੀਂ ਆਉਂਦਾ। ਉਹ ਧਾਗਾ ਲਪੇਟਦੀਆਂ ਨੇ, ਪਰਕਰਮਾ ਕਰਦੀਆਂ ਨੇ, ਗੀਤ ਗਾਉਂਦੇ ਨੇ, ਫਿਰ ਉੱਥੇ ਪੈਸੇ ਰੱਖ ਜਾਂਦੀਆਂ ਨੇ, ਉੱਥੇ ਦਾ ਚੌਕੀਦਾਰ ਚੁੱਕ ਲੈਂਦਾ, ਲੱਸੀ ਪਾਉਂਦੀਆਂ ਨੇ, ਦੁੱਧ ਪਾਉਂਦੀਆਂ ਨੇ। ਬੜੇ ਵਿਅਰਥ ਕਰੋ। ਦੁੱਧ ਪਿਲਾਣਾ ਕਿਸੇ ਜੀਵ ਜੰਤੂ ਨੂੰ ਪਿਲਾਓ, ਦਰਖਤ ਦੀ ਖੁਰਾਕ ਦੁੱਧ ਨਹੀਂ ਹੈ। ਜੈਸੇ ਪਾਣੀ ਮੱਛ ਪਾਣੀ ਦੇ ਚ ਰਹਿ ਸਕਦੀ ਹੈ ਮਛਲੀ, ਦੁੱਧ ਦੇ ਚ ਨਹੀਂ ਰੱਖ ਸਕਦੀ। ਦੁੱਧ ਦੇ ਮਟਕੇ ਚ ਪਾਓਗੇ ਮਰ ਜਾਏਗੀ। ਦੁੱਧ ਉਸ ਦੀ ਗਿਜ਼ਾ ਨਹੀਂ ਹੈ, ਪਾਣੀ ਦਰਖਤ ਦੀ ਖੁਰਾਕ ਦੁੱਧ ਨਹੀਂ ਹੈ। ਪਾਈ ਜਾਂਦਾ ਲੱਸੀ, ਪਾਈ ਜਾਂਦਾ, ਧਾਗਾ ਲਪੇਟੀ ਜਾਂਦਾ, ਪੈਸੇ ਸੁੱਟੀ ਜਾਂਦੇ ਨੇ, ਪੈਸੇ ਦਰਿਆਵਾਂ 'ਚ ਸੁੱਟੀ ਜਾਂਦੇ ਨੇ, ਪੈਸੇ ਸਰੋਵਰਾਂ 'ਚ ਸੁੱਟੀ ਜਾਂਦੇ ਨੇ। ਮੈਂ ਸਮਝਦਾ ਸੀ ਇਹ ਕਰਮ ਕਾਂਡ ਸਿਰਫ ਭਾਰਤ ਦੇ 'ਚ ਹੈ, ਮੈਂ ਤੇ ਸਾਰੇ ਯੂਰਪ ਦੇ 'ਚ ਦੇਖਿਆ, ਜਿੱਥੇ ਦੇਖਣ ਕਿ ਪਾਣੀ ਪੈਸੇ ਸੁੱਟਦੇ, ਅੰਗਰੇਜ਼ ਪੈਸੇ ਸੁੱਟਦੇ। ਹੈਰਾਨਗੀ ਹੋਈ ਮੈਨੂੰ ਦੇਖ। ਇਹਨੂੰ ਕਹਿੰਦੇ ਨੇ ਵਿਅਰਥ ਕਰਮ, ਵਿਅਰਥ ਕਰਮ।
ਤੀਸਰਾ, ਵਿਅਰਥ ਗਿਆਨ, ਜਿਹਨੂੰ ਅਮਲ ਦੇ ਚ ਨਹੀਂ ਲਿਆ, ਨਹੀਂ ਲਿਆ। ਪਤਾ ਤੇ ਚੱਲ ਗਿਆ ਲੇਕਿਨ ਅਮਲ ਦੇ ਚ ਨਹੀਂ ਲਿਆ, ਵਰਤਨ ਦੇ ਚ ਨਹੀਂ ਲਿਆ। ਵੇਦਾਂਤ ਆਚਾਰੀਆ ਕਹਿੰਦੇ ਨੇ ਮੂਰਖਤਾ ਦੇ ਤਿੰਨ ਲੱਛਣ ਨੇ: ਵਿਅਰਥ ਆਸ਼ਾ, ਵਿਅਰਥ ਕਰਮ, ਵਿਅਰਥ ਗਿਆਨ। ਹੁਣ ਮੈਂ ਫਿਰ ਅਰਜ਼ ਕਰਾਂ, ਗਿਆਨ ਪ੍ਰਾਪਤ ਹੁੰਦਾ ਹੈ ਧਿਆਨ ਨਾਲ, ਬਿਨਾਂ ਧਿਆਨ ਤੋਂ ਗਿਆਨ ਨਹੀਂ ਪ੍ਰਾਪਤ। ਕਿਸੇ ਚੀਜ਼ ਦਾ ਵੀ ਗਿਆਨ ਲੈਣਾ ਹੈ, ਉਹਦੇ ਧਿਆਨ ਪੂਰਾ ਦੇਣਾ ਪਏਗਾ। ਧਿਆਨ ਬੀਜ ਹੈ ਗਿਆਨ ਦਾ। ਚਾਹੇ ਨੇਕੀ ਦਾ ਗਿਆਨ ਲੈਣਾ ਹੈ, ਬਦੀ ਦਾ ਗਿਆਨ ਲੈਣਾ ਹੈ, ਪਦਾਰਥ ਦਾ ਗਿਆਨ ਲੈਣਾ ਹੈ, ਪਰਮਾਤਮਾ ਦਾ ਗਿਆਨ ਲੈਣਾ ਹੈ, ਬਿਨਾਂ ਧਿਆਨ ਤੋਂ ਨਹੀਂ ਮਿਲੇਗਾ। ਭਾਰਤ ਦੇ ਤੇ ਧਰਮ ਨੂੰ ਕਹਿੰਦੇ ਨੇ ਧਿਆਨ ਸਾਧਨਾ, ਬਈ ਉਹ ਧਿਆਨ ਸਾਧਨਾ ਕਰੇ। ਕਲਗੀਧਰ ਪਾਤਸ਼ਾਹ ਕਹਿੰਦੇ, ਧਿਆਨ ਧਰੋ ਤੈ ਕੋ ਮਨ ਮੈਂ, ਜੈ ਕੋ ਅਮਤੋਜ ਸਭੇ ਜਗ ਛਾ। ਧਿਆਨ ਜੋ ਇਹ ਤੇ ਸਾਰੀ ਧਿਆਨ ਸਾਧਨਾ ਦੀ ਗੱਲ ਹੈ। ਜਿਸ ਨਾਲ ਧਿਆਨ ਨਹੀਂ ਜੁੜਦਾ ਪਿਆ ਉਸ ਦਾ ਗਿਆਨ ਨਹੀਂ ਮਿਲੇ। ਹੁਣ ਦੂਸਰਾ ਨੁਕਤਾ, ਪਦਾਰਥ ਦਾ ਧਿਆਨ ਜਦ ਗਿਆਨ ਬਣ ਜਾਂਦਾ ਹੈ, ਗਿਆਨ ਬਿਖਰ ਜਾਂਦਾ ਹੈ, ਧਿਆਨ ਵੀ ਬਿਖਰ ਜਾਂਦਾ ਹੈ। ਪਤਾ ਹੈ ਕਿਉਂ? ਮੈਂ ਇੱਕ ਦਫਾ ਫਿਰ ਦੁਹਰਾਉਂਦਾ ਤਾਂ ਕਿ ਗੱਲ ਪੂਰੀ ਪਕੜ ਦੇ ਚ ਆ ਜਾਏ। ਸ਼ੁਰੂ ਸ਼ੁਰੂ ਦੇ ਵਿੱਚ ਕਾਰ ਚਲਾਣਾ ਸਿੱਖ ਰਿਹਾ, ਬੜਾ ਧਿਆਨ ਹੈ, ਬੜਾ ਧਿਆਨ ਹੈ, ਬੜਾ ਧਿਆਨ। ਇੱਕ ਦਿਨ ਧਿਆਨ ਗਿਆਨ ਬਣ ਗਿਆ। ਹੁਣ ਤੇ ਕੀ ਹੈ, ਨਾਲ ਬੈਠੇ ਸਾਥੀ ਨਾਲ ਗੱਲਾਂ ਬਾਤਾਂ ਕਰਦਿਆਂ ਗੱਡੀ ਚਲਾ ਰਹੇ, ਹੁਣ ਤੇ ਟੇਪ ਸੁਣਦਿਆਂ ਗੱਡੀ ਚਲਾ ਰਹੇ। ਕਿਉਂ? ਧਿਆਨ ਬਿਖਰ ਗਿਆ। ਕਿਉਂ ਬਿਖਰ ਗਿਆ? ਧਿਆਨ ਗਿਆਨ ਬਣ ਗਿਆ। ਇੱਕ ਗਿਆਨ ਕਤਈ ਬਿਖਰਦਾ ਨਹੀਂ, ਇੱਕ ਧਿਆਨ ਕਤਈ ਬਿਖਰਦਾ ਨਹੀਂ। ਕਿੱਥੇ? ਸ਼ਬਦ ਦੇ ਜੋੜਿਆ, ਪ੍ਰਭੂ ਦੇ ਜੋੜਿਆ। ਕਿਉਂ? ਗਿਆਨ ਕਦੀ ਪੂਰਾ ਨਹੀਂ ਹੁੰਦਾ, ਹੁੰਦਾ ਹੀ। ਕਰੋੜਾਂ ਜ਼ਿੰਦਗੀਆਂ ਮਨੁੱਖ ਪ੍ਰਾਪਤ ਕਰ ਲਵੇ ਤਾਂ ਵੀ ਪਰਮਾਤਮਾ ਕੁਝ ਬਾਕੀ ਰਹਿ ਜਾਂਦਾ। ਬਹੁਤਾ ਕਹੀਏ ਬਹੁਤਾ ਬਹੁਤਾ, ਔਰ ਜਿਤਨਾ ਮਨੁੱਖ ਜਾਣਦਾ ਹੈ ਕਹਿੰਦਾ ਕੁਛ ਵੀ ਨਹੀਂ ਤੇ ਕੁਛ ਵੀ ਨਹੀਂ, ਇਹ ਤੇ ਕੁਛ ਵੀ ਨਹੀਂ। ਅਗਰ ਕੋਈ ਇਹ ਜਾਣਨ ਦਾ ਦਾਅਵਾ ਕਰ ਲਵੇ ਮੈਂ ਪਰਮਾਤਮਾ ਨੂੰ ਪੂਰਾ ਜਾਣ ਲਿਆ, ਜਗਤ ਗੁਰੂ ਬਾਬਾ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਸੋਈ ਅਜਾਨ ਕਹੇ ਮੈਂ ਜਾਣਿਆ। ਅਣਜਾਣ ਸਮਝ, ਮੂੜ ਸਮਝ। ਸੋਈ ਅਜਾਨ ਕਹੇ ਮੈਂ ਜਾਣਿਆ, ਜਾਣਨ ਹਾਰ ਨਾ ਜਾਣਾ ਰੇ। ਜਿਹੜੇ ਥੋੜੇ ਬਹੁਤ ਵੀ ਅਨੁਭਵੀ ਨੇ ਜ਼ਰੂਰ ਪਕੜ ਦੇ ਚ ਆਏਗੀ। ਪਰਮਾਤਮਾ ਦੇ ਚ ਇੱਕ ਦਫਾ ਧਿਆਨ ਜੁੜ ਜਾਏ ਬਿਖਰਦਾ ਨਹੀਂ। ਕਿਉਂ? ਗਿਆਨ ਕਦੀ ਪੂਰਾ ਨਹੀਂ।
ਮਹਾਰਾਜ ਤੇ ਇੱਥੇ ਤੱਕ ਕਹਿੰਦੇ ਨੇ, ਅਵਤਾਰਾਂ ਕੋਲ ਵੀ ਗਿਆਨ ਪੂਰਾ ਨਹੀਂ ਆਉਂਦਾ। ਅਵਤਾਰ ਨਾ ਪਾਵੇ ਅੰਤ, ਪਰਮੇਸ਼ਰ ਪਾਰ ਬ੍ਰਹਮ ਬੇਅੰਤ। ਮਹਾਰਾਜ ਤੇ ਇੰਜ ਕਹਿੰਦੇ, ਠੀਕ ਹੈ, ਕੋਈ ਅੰਸਾ ਅਵਤਾਰ ਹੈ, ਕੋਈ ਦੋ ਕਲਾ ਅਵਤਾਰ ਹੈ, ਕੋਈ ਅੱਠ ਕਲਾ ਅਵਤਾਰ ਹੈ, ਕੋਈ ਬਾਰਾਂ ਕਲਾ, ਚੌਦਾਂ ਕਲਾ, ਕੋਈ ਸੋਲਾਂ ਕਲਾ ਅਵਤਾਰ ਹੈ। ਹੁਣ ਪਏ ਅਵਤਾਰ ਨਾ ਪਾਵੇ ਅੰਤ, ਪਰਮੇਸ਼ਰ ਪਾਰ ਬ੍ਰਹਮ ਬੇਅੰਤ। ਇਸ ਉਸੇ ਰਹੱਸ ਬਣਿਆ ਰਹੇਗਾ, ਰਮਜ਼ ਬਣੀ ਰਹੇਗੀ। ਰਮਜ਼ ਰਹੱਸ ਕਿਸ ਨੂੰ ਕਹਿੰਦੇ ਨੇ? ਅਚਰਜਤਾ, ਬਿਸਮਾ। ਸਾਇੰਟਿਸਟ ਕੋਲ ਬਿਸਮਾਦ ਨਹੀਂ ਆਉਂਦਾ, ਜਾਣ ਲਿਆ ਪਦਾਰਥ ਨੂੰ, ਧਿਆਨ ਬਿਖਰ ਗਏ, ਗਿਆਨ ਮਿਲ ਗਿਆ। ਚੋਟੀ ਦੇ ਸਾਇੰਟਿਸਟ ਕੋਲ ਵੀ ਵਿਆਕੁਲਤਾ, ਬੇਚੈਨੀ ਹੋਵੇਗੀ, ਰਹੱਸ ਤੇ ਰਮਜ਼ ਨਹੀਂ ਹੋਵੇਗੀ। ਰਹੱਸ ਤੇ ਰਮਜ਼ ਸੰਤ ਕੋਲ ਹੁੰਦੀ, ਭਗਤ ਕੋਲ ਹੁੰਦੀ, ਬ੍ਰਹਮ ਗਿਆਨੀ ਕੋਲ ਹੁੰਦੀ ਹੈ। ਹਰ ਵਕਤ ਅਚਰਜਤਾ ਹੁੰਦੀ ਹੈ। ਕਹਿੰਦੇ ਨੇ ਅਚਰਜਤਾ ਮਾਸੂਮ ਬੱਚੇ ਕੋਲ ਵੀ ਆਉਂਦੀ ਹੈ, ਪਰ ਉਹਦੀ ਅਚਰਜਤਾ ਅਗਿਆਨ ਤੇ ਖੜੀ ਹੈ। ਫੁੱਲ ਨੂੰ ਵੇਖ ਕੇ ਵੀ ਅਚਰਜ ਹੋ ਜਾਂਦਾ ਹੈ, ਤਿਤਲੀ ਨੂੰ ਉੱਡਦਾ ਹੋਇਆ ਦੇਖ ਕੇ ਵੀ ਅਚਰਜ ਹੋ ਜਾਂਦਾ ਹੈ, ਭੌਰੇ ਦੀ ਗੁੰਜਾਰ ਸੁਣ ਕੇ ਵੀ ਮਾਸੂਮ ਬੱਚਾ ਅਚਰਜ ਹੋ ਜਾਂਦਾ ਹੈ। ਅਚਰਜ ਤਾਂ ਕਿੱਥੇ ਪੈਦਾ ਹੁੰਦੀ ਹੈ? ਜਾਣੀਏ ਤੇ ਪੂਰਾ ਜਾਣ ਨਾ ਸਕੀਏ। ਬੱਚੇ ਦੀ ਅਚਰਜਤਾ, ਬਿਸਮਾਤ, ਰਮਜ਼, ਰਹੱਸ ਅਗਿਆਨ ਤੇ ਖੜਾ, ਉਹਨੂੰ ਸਮਝ ਨਹੀਂ ਹੈ। ਸੰਤ ਦਾ ਰਹੱਸ, ਰਮਜ਼ ਗਿਆਨ ਤੇ ਖੜਾ ਹੈ। ਕਿਹੜੇ ਗਿਆਨ ਤੇ ਖੜਾ ਹੈ? ਗਿਆਨ ਮਿਲ ਗਿਆ, ਪਰ ਪਤਾ ਚੱਲ ਗਿਆ ਪੂਰਾ ਗਿਆਨ ਨਹੀਂ ਮਿਲ ਸਕਦਾ, ਨਹੀਂ ਮਿਲ ਸਕਦਾ, ਨਹੀਂ ਮਿਲ ਸਕਦਾ। ਤੋ ਬਿਸਮ ਬਿਸਮ ਬਿਸਮੇ ਹੀ ਭਈਏ, ਲਾਲ ਗੁਲਾਲ ਰੰਗਾਰੇ, ਕਹੋ ਨਾਨਕ ਸੰਤਨ ਰਸ ਆਈਏ, ਜਿਉ ਚਾਖ ਗੂੰਗਾ ਮੁਸਕਾਰੇ, ਕਹੋ ਕਬੀਰ ਗੂੰਗੇ ਗੁੜ ਖਾਇਆ, ਪੁੱਛੇ ਤੋ ਕਿਆ ਕਹੀਏ। ਹੁਣ ਮੈਂ ਫਿਰ ਅਰਜ਼ ਕਰਾਂ, ਧਿਆਨ ਜਿਸ ਪਾਸੇ ਹੈ ਗਿਆਨ ਉਸੇ ਦਾ ਹੀ ਮਿਲੇਗਾ, ਉਸੇ ਦਾ ਹੀ ਜੋ ਹੈ ਮਿਲੇਗਾ। ਪਰਮਾਤਮਾ ਦਾ ਗਿਆਨ ਉਦੋਂ ਮਿਲਦਾ ਹੈ ਜਦ ਮਨ ਨੂੰ ਪਰਮਾਤਮਾ ਦੇ ਅਨੁਕੂਲ ਕਰੀਏ, ਅਨੁਕੂਲ ਕਰੀਏ, ਉਹ ਨਹੀਂ ਮਿਲਦਾ। ਪਰਮਾਤਮਾ ਦੇ ਮਾਰਗ ਤੇ ਚਲਾਈਏ, ਗੁਰੂ ਪੰਥ ਤੇ ਚਲਾਈਏ।